ਤੁਹਾਡਾ ਸੌਣ ਵੇਲੇ ਵੱਲ ਹੋਣਾ ਚਾਹੀਦਾ ਹੈ। ਆਪਾਂ ਸੌਣ ਵੇਲੇ ਦੇਖ ਲਓ ਹੁਣ ਕੀ ਕੀ ਮੋਬਾਈਲ ਸਾਡੇ ਸਿਰਹਾਣੇ ਹੁੰਦਾ ਹੈ, ਆਪਾਂ ਸੋਸ਼ਲ ਮੀਡੀਆ ਦੇਖਦੇ ਹੁੰਦੇ ਹਾਂ ਕਿ ਕੋਈ ਸਟੇਟਸ ਵੇਂਹਦਾ ਹੁੰਦਾ ਹੈ, ਕੋਈ ਰੀਲਾਂ ਵੇਂਹਦਾ ਹੁੰਦਾ ਹੈ, ਕੋਈ ਕੁਛ ਵੇਂਹਦਾ ਹੁੰਦਾ ਹੈ। ਹੁਣ ਕਮਾਲ ਦੀ ਗੱਲ ਹੈ ਕਿ ਜ਼ਿੰਦਗੀ ਤੁਹਾਡੀ ਹੈ, ਨੀਂਦ ਤੁਹਾਡੀ ਹੈ, ਘਰ ਤੁਹਾਡਾ ਹੈ, ਬੈੱਡ ਤੁਹਾਡਾ ਹੈ, ਪਰਿਵਾਰ ਤੁਹਾਡਾ ਹੈ, ਔਰ ਤੁਸੀਂ ਸਟੇਟਸ ਦੇਖ ਰਹੇ ਹੋ ਦੂਜਿਆਂ ਦੇ, ਰੀਲਾਂ ਤੁਸੀਂ ਦੇਖਦੇ ਪਏ ਹੋ ਦੂਜਿਆਂ ਦੀਆਂ। ਤੁਸੀਂ ਚਿੰਤਾ, ਡਰ, ਭੈ, ਫਿਰ ਈਰਸ਼ਾ, ਦਵੈਸ਼, ਵੈਰ, ਪਤਾ ਨਹੀਂ ਕੀ ਕੁਝ ਸੋਚ ਸੋਚ ਕੇ ਤੁਸੀਂ ਸੁੱਤੇ ਹੋ। ਤੇ ਫਿਰ ਤੁਹਾਨੂੰ ਕੀ ਲੱਗਦਾ ਸਵੇਰੇ ਉੱਠਦਿਆਂ ਫਿਰ ਬਹੁਤ ਤੁਸੀਂ ਖਿੜੇ ਹੋਏ ਉੱਠੋਗੇ? ਮੁਰਝਾਏ ਹੋਏ ਉੱਠੋਗੇ, ਕਿਉਂਕਿ ਤੁਸੀਂ ਸੌਂ ਰਹੇ ਹੋ ਉਹ ਚੀਜ਼ਾਂ ਲੈ ਕੇ।